ਹਾਂਜੀ ਪ੍ਰਧਾਨ ਜੀ, ਆਹ ਜਿਹੜੇ ਤੂੜੀ ਦੇ ਭੁੰਗ ਖਲੋਤੇ ਨੇ, ਇਹ ਕਿੱਥੋਂ ਆਏ ਨੇ ਤੇ ਕਿਵੇਂ ਆਏ ਤੇ ਕਿਹਨਾਂ ਵਾਸਤੇ ਆਏ ਨੇ?
ਮੈਂ ਕਸ਼ਮੀਰ ਸਿੰਘ ਧੰਗਾਈ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ ਅੰਮ੍ਰਿਤਸਰ ਤੋਂ। ਇਹ ਜਿਹੜਾ ਸਾਡੇ ਅਜਨਾਲੇ ਤੇ ਰਮਦਾਸ ਏਰੀਏ ਦੇ ਵਿੱਚ, ਸਾਡੇ ਜ਼ਿਲ੍ਹੇ 'ਚ, ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡੀ ਮਾਰ ਇੱਧਰੋਂ ਰਾਵੀ ਨੇ ਮਾਰੀ। ਬਹੁਤ ਪਾਣੀ ਜਿਹੜਾ ਆਇਆ, ਉਹਦੇ ਵਿੱਚ ਲੋਕਾਂ ਦੀ ਤੂੜੀ, ਦਾਣੇ, ਪੱਠੇ ਜਿਹੜੇ ਨੇ ਉਹ ਖਰਾਬ ਹੋ ਗਏ, ਡੰਗਰ ਰੁੜ੍ਹ ਗਏ, ਬਹੁਤ ਮੰਦਾ ਹਾਲ ਇਹ ਏਰੀਏ ਦਾ ਹੋਇਆ, ਰਮਦਾਸ ਏਰੀਏ ਦਾ। ਉਹਦੇ ਵਿੱਚ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਅੰਮ੍ਰਿਤਸਰ ਨੂੰ ਸੰਗਰੂਰ ਜ਼ਿਲ੍ਹੇ ਨੇ ਜਿਹੜਾ ਸਾਂਭ ਸੰਭਾਲ ਦਾ ਕੰਮ, ਉਹ ਜ਼ਿੰਮੇਵਾਰੀ ਲਈ ਤੇ ਸੰਗਰੂਰ ਜ਼ਿਲ੍ਹੇ ਵੱਲੋਂ ਪਹਿਲਾਂ ਸਾਨੂੰ ਲਗਭਗ 7000 ਮਣ ਜਿਹੜੀ ਕਣਕ ਆ, ਉਹ ਆਈ, ਜਿਹੜੀ ਆਪਾਂ ਬੇਜ਼ਮੀਨੇ ਤੇ ਮਜ਼ਦੂਰਾਂ ਦੇ ਵਿੱਚ ਵੰਡੀ ਆ। ਉਦੋਂ ਮਗਰੋਂ ਹੁਣ ਦੂਜੇ ਜਿਹੜਾ ਅਸੀਂ ਪਸ਼ੂਆਂ ਦੇ ਲਈ ਤੂੜੀ ਲੈ ਕੇ ਆਂਦੀ ਆ, ਇਹ ਸਾਡੇ ਨਾਲ ਆਗੂ ਸਾਡੇ ਉੱਧਰ ਦੇ ਖੜ੍ਹੇ ਨੇ। ਛੇ ਭੁੰਗ ਜਿਹੜੇ ਕੱਲ੍ਹ ਸਾਡੇ ਪਹੁੰਚੇ ਸੀ, ਤਿੰਨ ਜਿਹੜੇ ਰਾਹ 'ਚ ਰਹਿ ਗਏ, ਉਹ ਅੱਜ ਪਹੁੰਚੇ ਨੇ ਮੰਡੀ ਦੇ ਵਿੱਚ। ਕੱਲ੍ਹ ਵੀ ਲਗਭਗ 70 ਟਰਾਲੀਆਂ ਜਿਹੜੀਆਂ ਇੱਥੋਂ ਅਗਾਂਹ ਪਿੰਡਾਂ ਦੇ ਵਿੱਚ ਤੂੜੀ ਦੀਆਂ ਗਈਆਂ ਨੇ ਤੇ ਅੱਜ ਜਿਹੜਾ ਤਿੰਨ ਭੁੰਗ ਹੋਰ ਆਏ ਨੇ, ਅਜੇ ਕੱਲ੍ਹ ਵਾਲੀ ਪਈ, ਲੋਕ ਖੜ ਰਹੇ ਨੇ। ਇਹਦੋਂ ਦੂਜੀ ਗੱਲ ਮੈਂ ਦੱਸਣੀ ਚਾਹੁੰਦਾ ਵੀ ਬਹੁਤ ਸਾਰੇ ਫੋਨ ਮੈਨੂੰ ਆਏ ਨੇ ਵੀ ਪ੍ਰਧਾਨ ਜੀ, ਤੂੜੀ ਰੁੜ੍ਹ ਗਈ ਆ, ਡੇਰੇ ਤੇ ਬੰਦਾ ਬੈਠਾ, ਡੰਗਰ ਉਹਦੇ ਕੋਲ ਹੈਗੇ ਨੇ, ਪਰ ਉਹ ਆਪਣੀ ਜਥੇਬੰਦੀ 'ਚ ਨਹੀਂ ਕੰਮ ਕਰਦਾ, ਉਹ ਆਂਹਦਾ ਮੈਂ ਤੇ ਦੂਜੀ ਜਥੇਬੰਦੀ 'ਚ ਆ, ਕੀ ਮੈਨੂੰ ਤੂੜੀ ਮਿਲ ਸਕਦੀ ਆ? ਲੋਕਾਂ ਨੂੰ ਅਪੀਲ ਕਰਦੇ ਆ ਵੀ ਭਰਾਵੋ, ਇਹ ਬਾਬੇ ਨਾਨਕ ਵਾਲਾ ਲੰਗਰ ਆ, ਇੱਥੇ ਸਾਨੂੰ ਸਹਿਯੋਗ ਦੇ ਰਹੇ ਨੇ, ਇੱਧਰੋਂ ਸੰਗਰੂਰ ਤੋਂ ਆ ਰਹੀ ਆ ਤੇ ਜਿਹਨੂੰ ਵੀ ਕਿਸੇ ਨੂੰ ਚਾਹੀਦੀ ਆ, ਇਹਦੇ 'ਚ ਕੋਈ ਇਹ ਮਸਲਾ ਨਹੀਂ ਵੀ ਕਿਹੜੀ ਜਥੇਬੰਦੀ ਨਾਲ ਜਾਂ ਕਿਹੜੀ ਪਾਰਟੀ ਨਾਲ, ਕਿਹੜੀ ਜਾਤ ਪਾਤ ਆ। ਇਹ ਖੁੱਲ੍ਹਾ ਲੰਗਰ ਆ, ਜਿਹਨੂੰ ਚਾਹੀਦੀ ਆ ਤੂੜੀ, ਉਹ ਆਣ ਕੇ ਇੱਥੋਂ ਫੋਕਲ ਪੁਆਇੰਟ ਤੋਂ ਖੜ ਸਕਦਾ ਆ। ਸਾਡੀ ਇਹ ਕੋਈ ਸ਼ਰਤ ਨਹੀਂ। ਕਈਆਂ ਜਥੇਬੰਦੀਆਂ ਨੇ ਕੀਤਾ, ਲੋਕਾਂ ਦੇ ਵਿੱਚ ਭਰਮ ਖੜ੍ਹਾ ਕਰਤਾ ਵੀ ਪਹਿਲਾਂ ਘਰ ਤੇ ਝੰਡਾ ਲਾਓ, ਅਚਾਰ ਦੀ ਗੱਠ ਫੇਰ ਲਾਵਾਂਗੇ, ਤੁਹਾਨੂੰ ਬੀਜ ਤੇ ਖਾਦ ਦੇ ਦਾਂਗੇ, ਸਾਡੇ ਨਾਲ ਜੁੜ ਜਾਓ, ਸਾਡੇ ਵਰਕਰ ਬਣ ਜਾਓ, ਸਾਡੇ ਨਾਲ ਕੰਮ ਕਰੋ ਤੇ ਤੁਹਾਨੂੰ ਸਹੂਲਤ ਫੇਰ ਦੇਵਾਂਗੇ। ਸਾਡਾ ਇਹੋ ਜਿਹਾ ਨਾ ਪਹਿਲਾਂ ਕਣਕ ਵੰਡਣ ਵੇਲੇ, ਨਾ ਤੂੜੀ ਵੇਲੇ, ਨਾ ਜੇ ਕਿਸੇ ਨੇ ਪੈਲੀ ਕੋਈ ਉਖੜ ਬੈੜੀ ਹੈ, ਪੱਧਰੀ ਕਰਨੀ, ਰੇਤ ਪਈ ਆ, ਉਹਦੀ ਪੈਲੀ ਵੀ ਪੱਧਰੀ ਕਰਕੇ ਦੇਵਾਂਗੇ, ਬੀਜ ਵੀ ਬੀਜ ਕੇ ਵੀ ਦੇਵਾਂਗੇ। ਖਾਦ ਬੀਜ ਦੀ ਜਿੰਨੀ ਸਹੂਲਤ ਜਥੇਬੰਦੀ ਵੱਲੋਂ ਲੋਕਾਂ ਵੱਲੋਂ ਲੋਕ ਸਹਿਯੋਗ ਪਿੱਛੋਂ ਕਰਨਗੇ, ਉਹ ਲੋਕਾਂ ਤੱਕ ਪੁੱਜਦਾ ਕਰਾਂਗੇ। ਪਰ ਇਹੋ ਜਿਹੀ ਕੋਈ ਗੱਲ ਨਹੀਂ ਹੋਊ ਵੀ ਸਾਡੇ ਨਾਲ ਜੁੜੋ ਤੇ ਅਸੀਂ ਫੇਰ ਇਹ ਕੰਮ ਕਰਨਾ। ਤਨੋਂ ਮਨੋਂ ਪੂਰੇ ਜ਼ੋਰ ਦੇ ਨਾਲ, ਜਥੇਬੰਦੀ ਦੇ ਸਹਿਯੋਗ ਦੇ ਨਾਲ ਲੋਕਾਂ ਦੀ ਸੇਵਾ ਕਰਾਂਗੇ। ਜਿਹੜੇ ਹੜ੍ਹ ਤੋਂ ਪੀੜਤ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਜਿੰਨਾ ਹੋ ਸਕਿਆ ਅਸੀਂ ਭਰਪਾਈ ਜਿਹੜੀ ਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਇੰਨੀ ਦੂਰੋਂ ਚੱਲ ਕੇ ਆਏ ਹੋ ਤੇ ਕਿਵੇਂ ਜਿਹੜਾ ਆਪਣਾ ਤੁਸੀਂ ਪਹਿਲਾਂ ਕਣਕ ਲੈ ਕੇ ਆਏ ਸੀ, ਉਹਦੀ ਵੰਡ ਜਿਹੜੀ ਇੱਥੇ ਕਿੱਦਾਂ ਹੋਈ ਆ ਤੇ ਹੁਣ ਜਿਹੜੀ ਤੂੜੀ ਲੈ ਕੇ ਆਏ ਹੋ, ਕੀ ਤੁਹਾਨੂੰ ਜਾਪਦਾ ਕਿ ਇਹ ਲੋਕਾਂ ਤੱਕ ਪਹੁੰਚ ਰਹੀ ਆ?
ਮੈਂ ਰਿੰਕੂ ਮੂਣਕ, ਬਲਾਕ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅਸੀਂ ਬਲਾਕ ਮੂਣਕ ਤੇ ਜ਼ਿਲ੍ਹਾ ਸੰਗਰੂਰ ਤੋਂ ਆਏ ਹਾਂ। ਜਦੋਂ ਅਸੀਂ ਪਹਿਲਾਂ ਵੀ ਇੱਥੇ ਕਣਕ ਲੈ ਕੇ ਆਏ ਸੀ ਜਾਂ ਇਸ ਵਾਰ ਤੂੜੀ ਲੈ ਕੇ ਆਏ ਹਾਂ, ਜਿਹੜੀ ਸਾਡੇ ਕਿਸਾਨ ਜਥੇਬੰਦੀ ਉਗਰਾਹਾਂ ਦੇ ਜਿਹੜੇ ਆਗੂ ਨੇ, ਵਰਕਰ ਨੇ, ਉਹਨਾਂ ਦੀ ਵੰਡ ਦੇਖ ਕੇ ਮਨ ਬਹੁਤ ਖੁਸ਼ ਹੋਇਆ ਕਿ ਹਰੇਕ ਪੀੜਤ ਨੂੰ ਨਾ ਕੋਈ ਜਾਤ, ਨਾ ਕੋਈ ਧਰਮ, ਸਿਰਫ ਇਹ ਦੇਖਦੇ ਨੇ ਵੀ ਇਹ ਬੰਦਾ ਪੀੜਤ ਹੈ, ਕੋਈ ਕਿਸੇ ਮਰਜ਼ੀ ਜਥੇਬੰਦੀ ਨਾਲ ਜੁੜਿਆ ਹੋਇਆ ਹੈ, ਕਿਸੇ ਮਰਜ਼ੀ ਸਿਆਸੀ ਪਾਰਟੀ ਨਾਲ ਜੁੜਿਆ ਹੋਇਆ ਹੈ, ਬਗੈਰ ਕਿਸੇ ਪੱਖਪਾਤ ਤੋਂ ਬਕਾਇਦਾ ਰਜਿਸਟਰ ਲਾਇਆ ਹੋਇਆ ਹੈ, ਤਾਂ ਕਿ ਜਿੱਥੋਂ ਅਸੀਂ ਰਾਸ਼ਨ ਪਾਣੀ ਇਕੱਠਾ ਕਰਕੇ ਲੋਕਾਂ ਤੋਂ ਕਹਿ ਕੇ ਲੈ ਕੇ ਆਉਂਦੇ ਹਾਂ, ਕਿ ਲੋਕੋ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਪੈਸਾ, ਇੱਕ ਇੱਕ ਅੰਨ ਦਾ ਦਾਣਾ ਪੀੜਤ ਲੋਕਾਂ ਦੇ ਘਰਾਂ ਤੱਕ ਪਹੁੰਚਾਇਆ ਜਾਊਗਾ। ਉਹ ਰਜਿਸਟਰ ਉਹਦੇ ਵਾਸਤੇ ਹੀ ਲਾਇਆ ਹੋਇਆ ਹੈ। ਕੱਲ ਨੂੰ ਕਿਸੇ ਨੂੰ ਕੋਈ ਵੀ ਸ਼ੰਕਾ ਹੋਵੇ, ਸਾਡੇ ਜ਼ਿਲ੍ਹਾ ਪ੍ਰਧਾਨ ਖੜੇ ਨੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਆ ਕੇ ਵੀ ਸਾਡਾ ਮੁਣਕ ਤੋਂ ਰਾਸ਼ਨ ਆਇਆ ਸੀ ਜਾਂ ਕੜੈਲ ਬੱਲਰੇ ਤੋਂ ਆਇਆ ਸੀ, ਲਹਿਰੇ ਤੋਂ ਆਇਆ ਸੀ, ਵੀ ਉਹ ਕਿਹੜੇ ਪਿੰਡਾਂ 'ਚ ਵੰਡਿਆ ਗਿਆ ਹੈ। ਬਹੁਤ ਸੋਹਣੇ ਤਰੀਕੇ ਨਾਲ ਵੰਡਿਆ ਜਾ ਰਿਹਾ ਹੈ ਤੇ ਮਨ ਨੂੰ ਬੜੀ ਖੁਸ਼ੀ ਹੋਈ ਦੇਖ ਕੇ ਵੀ ਯਾਨੀ ਕਿ ਬਹੁਤ ਵਧੀਆ ਤਰੀਕੇ ਨਾਲ ਇਹ ਵੰਡ ਰਹੇ ਨੇ। ਤੇ ਅਸੀਂ ਹੋਰ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਦੋਂ ਤੱਕ ਇਹ ਸਾਡੇ ਤੋਂ ਡਿਮਾਂਡ ਕਰਨਗੇ, ਸਾਨੂੰ ਕਹਿਣਗੇ, ਉਦੋਂ ਤੱਕ ਅਸੀਂ ਤੂੜੀ ਵੀ ਪਹੁੰਚਾਵਾਂਗੇ, ਰਾਸ਼ਨ ਪਾਣੀ ਵੀ ਪਹੁੰਚਾਵਾਂਗੇ। ਤੇ ਕਿਸਾਨਾਂ ਦੀਆਂ ਜਦੋਂ ਤੱਕ ਕਣਕਾਂ ਬੀਜਦੀਆਂ ਨਹੀਂ ਹੁੰਦੀਆਂ, ਸਾਡੀ ਸੂਬਾ ਕਮੇਟੀ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਉਹਨਾਂ ਵਾਸਤੇ ਡੀਏਪੀ ਖਾਦ ਦਾ ਪ੍ਰਬੰਧ ਵੀ ਕਰਾਂਗੇ। ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਉਹਨਾਂ ਦੀਆਂ ਜ਼ਮੀਨਾਂ ਵੀ ਪੱਧਰ ਕਰਾਂਗੇ। ਦੁਬਾਰਾ ਤੋਂ ਮੈਂ ਫਿਰ ਇਹਨਾਂ ਆਗੂ ਟੀਮ ਦਾ ਸਾਰੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਭਰਾਵੋ, ਸਾਡੇ ਵਾਸਤੇ ਸੌਖੀ ਗੱਲ ਹੈ ਹਾਲੇ ਲੈ ਕੇ ਇੱਥੇ ਅਸੀਂ ਤਾਂ ਤਾਰ ਕੇ ਚਲੇ ਜਾਂਦੇ ਹਾਂ, ਪਰ ਜਿਹੜੇ ਸੋਹਣੇ ਤਰੀਕੇ ਨਾਲ ਇਹ ਵੰਡ ਰਹੇ ਨੇ, ਕਿਸੇ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ ਕਰ ਰਹੇ। ਇਹ ਬਹੁਤ ਯਾਨੀ ਕਿ ਡਿਊਟੀ ਬਹੁਤ ਵਧੀਆ ਢੰਗ ਨਾਲ ਡਿਊਟੀ ਦੇ ਰਹੇ ਨੇ। ਬਹੁਤ ਔਖਾ ਕੰਮ ਹੈ, ਕਿਉਂਕਿ ਲੋਕਾਂ 'ਚ ਬਹੁਤ ਗਲਤ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ ਵੀ ਇਹ ਤਾਂ ਜੀ ਇਕੱਲਾ ਆਪਦੀ ਜਥੇਬੰਦੀਆਂ ਨੂੰ ਵੰਡ ਰਹੇ ਨੇ, ਫਲਾਣੀ ਪਾਰਟੀਆਂ ਨੂੰ ਦੇ ਰਹੇ ਨੇ। ਸਾਨੂੰ ਪਿੰਡ ਦੇ ਵਿੱਚ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਮਿਲਿਆ ਜਿਹਨੇ ਸਾਨੂੰ ਇਹ ਗੱਲ ਕਹੀ ਹੋਵੇ ਵੀ ਸਾਡੇ ਨਾਲ ਪੱਖਪਾਤ ਕੀਤਾ ਜਾ ਰਿਹਾ ਹੈ ਜਾਂ ਸਾਨੂੰ ਜਥੇਬੰਦੀ ਜੁਆਇਨ ਕਰਨ ਨੂੰ ਕੀਤਾ ਜਾ ਰਿਹਾ ਹੈ। ਬਿਲਕੁਲ ਨਹੀਂ। ਜਿਵੇਂ ਪ੍ਰਧਾਨ ਜੀ ਕਹਿ ਕੇ ਗਏ ਨੇ, ਇਹ ਬਾਬੇ ਨਾਨਕ ਦਾ ਲੰਗਰ ਹੈ, ਕਿਸੇ ਤਰ੍ਹਾਂ ਦੀ ਜਾਤ ਪਾਤ ਧਰਮ ਵਾਲਾ ਕੋਈ ਰੌਲਾ ਨਹੀਂ ਇੱਥੇ। ਸਿਰਫ ਅਸੀਂ ਇਹ ਦੇਖਦੇ ਹਾਂ ਬੰਦਾ ਪੀੜਤ ਹੈ, ਇੱਥੋਂ ਆ ਕੇ ਕੋਈ ਵੀ ਰਾਸ਼ਨ ਜਿਹੜਾ ਸਾਡੇ ਕੋਲ ਹੈਗਾ ਲਿਜਾ ਸਕਦਾ ਹੈ। ਧੰਨਵਾਦ ਜੀ।